ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਇਹ ਕਲਾਸ ਇੰਪੋਰਟੈਂਟ ਹੈ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ ਅਤੇ ਹੋਰ ਵੀ ਸਾਰੇ ਪੰਜਾਬ ਦੇ ਐਗਜ਼ਾਮ ਦੇ ਲਈ ਇੰਪੋਰਟੈਂਟ ਹੈ। ਆਪਾਂ ਨੇ ਜੀਕੇ ਦੀ ਕਲਾਸ ਸਟਾਰਟ ਕਰੀ ਹੋਈ ਹੈ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਟੌਪ ਐਮਸੀਕਿਊ ਹੋਣਗੇ। ਸਭ ਤੋਂ ਪਹਿਲਾਂ ਆਪਾਂ ਗਦਰ ਪਾਰਟੀ, ਗਦਰ ਅੰਦੋਲਨ ਬਾਰੇ ਪੜਾਂਗੇ। ਸੋ ਸਟਾਰਟ ਕਰਦੇ ਹਾਂ। ਗਦਰ ਅੰਦੋਲਨ ਆ ਜਿਹੜਾ, ਇਹਦਾ ਗਠਨ ਆ ਜਿਹੜਾ ਕਿਹਨਾਂ ਦੁਆਰਾ ਕੀਤਾ ਗਿਆ ਸੀ? ਲਾਲਾ ਹਰਦਿਆਲ ਦੁਆਰਾ। ਕਦੋਂ ਕੀਤਾ ਗਿਆ ਸੀ? ਉੱਨੀ ਸੌ ਤੇਰਾਂ ਦੇ ਵਿੱਚ। ਕੁਐਸਚਨ ਇਹ ਵੀ ਬਣਦਾ ਵੀ ਪ੍ਰਧਾਨ ਕੌਣ ਆ ਗਦਰ ਪਾਰਟੀ ਦਾ? ਸੋਹਣ ਸਿੰਘ ਭਕਨਾ, ਤੇ ਗਠਨ ਕੀਤਾ ਤੀ ਲਾਲਾ ਹਰਦਿਆਲ ਦੁਆਰਾ। ਮਈ ਉੱਨੀ ਸੌ ਤੇਰਾਂ ਦੇ ਵਿੱਚ ਗਦਰ ਆਸ਼ਰਮ ਖੋਲ੍ਹਿਆ ਗਿਆ ਸੀ। ਕਿੱਥੇ ਖੋਲ੍ਹਿਆ ਗਿਆ ਸੀ? ਸੈਨ ਫਰਾਂਸਿਸਕੋ ਵਿਖੇ। ਕਿੱਥੇ ਆ ਇਹ? ਅਮਰੀਕਾ ਦੇ ਵਿੱਚ। ਗਦਰ ਪਾਰਟੀ ਦਾ ਜਿਹੜਾ ਹੈੱਡਕੁਆਟਰ ਕਿੱਥੇ ਆ? ਅਮਰੀਕਾ ਦੇ ਸੈਨ ਫਰਾਂਸਿਸਕੋ ਵਿਖੇ। ਪਾਰਟੀ ਨੇ ਜਿਹੜਾ ਇੱਕ ਅਖਬਾਰ ਦੀ ਵੀ ਜਿਹੜੀ ਪ੍ਰਕਾਸ਼ਿਤ ਕੀਤਾ ਸੀ, ਕੀ ਨਾਮ ਸੀ? ਗਦਰ ਨਾਮ ਦਾ ਅਖਬਾਰ ਸੀ, ਹਫ਼ਤਾਵਾਰੀ ਅਖਬਾਰ। ਕਦੋਂ ਪ੍ਰਕਾਸ਼ਿਤ ਕੀਤਾ ਸੀ? ਇੱਕ ਨਵੰਬਰ ਉੱਨੀ ਸੌ ਤੇਰਾਂ ਨੂੰ। ਫਰੈਂਡਸ, ਕਾਪੀ ਪੈਨ ਆਪਣਾ ਨਾਲ ਲੈ ਕੇ ਰੱਖਣਾ, ਜੋ ਜੋ ਵੀ ਦੱਸਦੀ ਹਾਂ ਸਾਰਾ ਕੁਝ ਨੋਟ ਕਰੀ ਜਾਣਾ, ਕੁਐਸਚਨ ਬਹੁਤ ਹੀ ਇੰਪੋਰਟੈਂਟ ਨੇ। ਅੱਗੇ ਆਪਾਂ ਕਰਦੇ ਹਾਂ ਵੀ ਜਿਹੜਾ ਗਦਰ ਪਾਰਟੀ ਕੈਸ਼ੀਅਰ ਕੌਣ ਸੀ? ਤਾਂ ਗਦਰ ਪਾਰਟੀ ਦਾ ਕੈਸ਼ੀਅਰ ਹੈਗਾ ਤੀ ਪੰਡਿਤ ਕਾਂਸ਼ੀ ਰਾਮ। ਇਹ ਕਾਫੀ ਵਾਰ ਕੋ ਆਪਾਂ ਨੂੰ ਕੁਐਸਚਨ ਪੇਪਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਨੋਟ ਕਰਨਾ ਆਪਣਾ। ਗਦਰ ਅੰਦੋਲਨ ਆ ਜਿਹੜਾ ਕਦੋਂ ਖਤਮ ਕੀਤਾ ਗਿਆ ਸੀ? ਉੱਨੀ ਸੌ ਅਠਤਾਲੀ ਦੇ ਵਿੱਚ। ਸ਼ੁਰੂ ਹੋਇਆ ਸੀ ਉੱਨੀ ਸੌ ਤੇਰਾਂ ਦੇ ਵਿੱਚ। ਨੈਕਸਟ ਆਪਾਂ ਕਰਦੇ ਹਾਂ, ਹੁਣ ਆਪਾਂ ਕਾਮਾਗਾਟਾ ਮਾਰੂ ਬਾਰੇ ਪੜਾਂਗੇ ਡਿਟੇਲ ਦੇ ਵਿੱਚ। ਕਾਮਾਗਾਟਾ ਮਾਰੂ ਕੀ ਸੀ? ਇੱਕ ਜਾਪਾਨੀ ਜਹਾਜ਼ ਸੀ। ਤੇ ਕੁਐਸਚਨ ਇਹ ਵੀ ਤੁਹਾਨੂੰ ਦੇਖਣ ਨੂੰ ਮਿਲਦਾ ਵੀ ਗੁਰੂ ਨਾਨਕ ਜਹਾਜ਼ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਕਾਮਾਗਾਟਾ ਮਾਰੂ ਨੂੰ ਕਿਹਾ ਜਾਂਦਾ ਗਾ। ਜਿਹੜਾ ਇਹ ਜਹਾਜ਼ ਸੀ, ਗੁਰਦਿੱਤ ਸਿੰਘ ਸੰਧੂ ਨੇ ਜਾਪਾਨ ਤੋਂ ਉਧਾਰ ਲਿਆ ਸੀ ਤੇ ਇਹਦੇ ਵਿੱਚ ਕੁੱਲ ਕਿੰਨੇ ਵਿਅਕਤੀ ਸੀ? ਤਿੰਨ ਸੌ ਛਿਹੱਤਰ। ਕਿਵੇਂ ਸੀ? ਤਿੰਨ ਸੌ ਚਾਲੀ ਸਿੱਖ ਸੀ, ਚੌਵੀ ਮੁਸਲਮਾਨ ਸੀ ਤੇ ਬਾਰਾਂ ਹਿੰਦੂ ਸੀ ਜਹਾਜ਼ ਦੇ ਵਿੱਚ। ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਜਦੋਂ ਜਹਾਜ਼ ਚੱਲਿਆ ਸੀ ਹਾਂਗਕਾਂਗ ਤੋਂ ਕੈਨੇਡਾ ਦੇ ਵਿੱਚ, ਤੇ ਵਾਪਿਸ ਕਦੋਂ ਆਇਆ ਸੀ ਕਾਮਾਗਾਟਾ ਮਾਰੂ ਜਹਾਜ਼? ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਵਾਪਸ ਆ ਜਿਹੜਾ ਕਲਕੱਤਾ ਦੇ ਬਜਬਜ ਬੰਦਰਗਾਹ 'ਤੇ ਪਹੁੰਚਿਆ ਸੀ। ਤੇ ਚੱਲਿਆ ਕਦੋਂ ਸੀ? ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰੀ ਜਾਣਾ। ਜਹਾਜ਼ ਦਾ ਮੁਖੀ ਕੌਣ ਸੀ? ਗੁਰਦਿੱਤ ਸਿੰਘ, ਤੇ ਇਹਨਾਂ ਦਾ ਪੂਰਾ ਨਾਮ ਹੈਗਾ ਸੀ ਗੁਰਦਿੱਤ ਸਿੰਘ ਸੰਧੂ। ਕਾਮਾਗਾਟਾ ਮਾਰੂ ਜਿਹੜੀ ਘਟਨਾ ਸੀ, ਉਸ ਸਮੇਂ ਕੈਨੇਡਾ ਦੇ ਪ੍ਰਧਾਨ ਮੰਤਰੀ ਕੌਣ ਸੀ? ਇਹ ਵੀ ਕੁਐਸਚਨ ਇੰਪੋਰਟੈਂਟ ਹੈ। ਤਾਂ ਉਦੋਂ ਪ੍ਰਧਾਨ ਮੰਤਰੀ ਹੈਗਾ ਸੀ ਕੈਨੇਡਾ ਦਾ ਸਰ ਰੋਬਰਟ ਵਾਰਡਨ, ਇਹ ਵੀ ਨੋਟ ਕਰਨਾ।
ਹੁਣ ਆਪਾਂ ਅਗਲਾ ਕੁਐਸਚਨ ਕਰਦੇ ਹਾਂ। ਹੁਣ ਆਪਾਂ ਜਲਿਆਂਵਾਲਾ ਬਾਗ ਕਤਲੇਆਮ ਸੀ, ਇਹਦੇ ਬਾਰੇ ਪੜਾਂਗੇ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਜਲਿਆਂਵਾਲਾ ਬਾਗ ਦਾ ਜਿਹੜਾ ਸਾਕਾ ਹੋਇਆ ਸੀ, ਕਿੱਥੇ ਹੋਇਆ ਸੀ? ਅੰਮ੍ਰਿਤਸਰ ਵਿਖੇ ਹੋਇਆ। ਦੋ ਕੁਐਸਚਨ ਤਾਂ ਇਹੀ ਬਣ ਗਏ ਵੀ ਜਲਿਆਂਵਾਲੇ ਬਾਗ ਦਾ ਜਿਹੜਾ ਕਤਲੇਆਮ ਕਦੋਂ ਹੋਇਆ ਸੀ? ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ। ਕਿੱਥੇ ਹੋਇਆ ਸੀ? ਅੰਮ੍ਰਿਤਸਰ ਵਿਖੇ। ਇਸ ਘਟਨਾ ਸਮੇਂ ਜਿਹੜਾ ਸਰਕਾਰ ਨੇ ਰੋਲਟ ਐਕਟ ਲਾਗੂ ਵੀ ਕੀਤਾ ਸੀ। ਦੋ ਵਿਅਕਤੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ। ਕਿਹੜੇ ਕਿਹੜੇ ਵਿਅਕਤੀ ਸੀ? ਡਾਕਟਰ ਸੱਤਿਆਪਾਲ ਤੇ ਕਿਚਲੂ ਨੂੰ ਗ੍ਰਿਫਤਾਰ ਕਰ ਲਿਆ ਸੀ। ਜਲਿਆਂਵਾਲਾ ਬਾਗ ਜਦੋਂ ਕਤਲੇਆਮ ਹੋਇਆ ਸੀ ਘਟਨਾ, ਉਦੋਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਕੌਣ ਸੀ? ਮਾਈਕਲ ਉਡਵਾਰਡ ਸੀ। ਇਸ ਘਟਨਾ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? ਲਾਰਡ ਚੈਮਸਫੋਰਡ। ਇਹ ਵੀ ਨਾਲ ਨਾਲ ਤੁਸੀਂ ਨੋਟ ਕਰਨਾ। ਇੱਕ ਕੁਐਸਚਨ ਇਹ ਵੀ ਇੰਪੋਰਟੈਂਟ ਆ, ਨੋਟ ਕਰੋ ਵੀ Grand Old Man of Punjab ਕਿਸ ਨੂੰ ਕਿਹਾ ਜਾਂਦਾ ਗਾ? ਤਾਂ ਲਾਲਾ ਮੁਰਲੀਧਰ ਨੂੰ ਜਿਹੜਾ Grand Old Man of Punjab ਕਿਹਾ ਜਾਂਦਾ ਗਾ। ਇਹਨਾਂ ਨੇ ਇਸ ਘਟਨਾ ਸਮੇਂ ਸਰ ਦੀ ਉਪਾਧੀ ਆ ਜਿਹੜੀ ਖਿਤਾਬ ਨੂੰ ਤਿਆਗ ਦਿੱਤਾ ਸੀ। ਨੈਕਸਟ ਆਪਾਂ ਕਰਦੇ ਹਾਂ ਪਹਿਲੀ ਐਂਗਲੋ ਸਿੱਖ ਵਾਰ ਬਾਰੇ ਪੜਾਂਗੇ। ਹੁਣ ਪਹਿਲੀ ਐਂਗਲੋ ਸਿੱਖ ਵਾਰ ਆ ਜਿਹੜੀ ਕਿੰਨੇ ਤੋਂ ਕਿੰਨੇ ਸੰਨ ਤੱਕ ਰਹੀ ਸੀ? ਅਠਾਰਾਂ ਸੌ ਪੰਤਾਲੀ ਤੋਂ ਅਠਾਰਾਂ ਸੌ ਛਿਆਲੀ ਦੇ ਵਿੱਚ, ਤੇ ਦਲੀਪ ਤੇ ਲਾਰਡ ਹਾਰਡਿੰਗ ਦੇ ਵਿਚਕਾਰ ਲੜੀ ਗਈ ਸੀ ਇਹ। ਪਹਿਲੀ ਐਂਗਲੋ ਸਿੱਖ ਵਾਰ ਸਮੇਂ ਦਲੀਪ ਦੇ ਸਮੇਂ ਜਿਹੜਾ ਪ੍ਰਧਾਨ ਮੰਤਰੀ ਕੌਣ ਸੀ? ਲਾਲ ਸਿੰਘ। ਤੇ ਫੌਜ ਦਾ ਮੁਖੀ ਕੌਣ ਸੀ? ਤੇਜ ਸਿੰਘ। ਹੁਣ ਕੁਐਸਚਨ ਤੁਹਾਨੂੰ ਇਹੀ ਬਣੂਗਾ ਵੀ ਪਹਿਲੀ ਐਂਗਲੋ ਸਿੱਖ ਵਾਰ ਦੇ ਵਿੱਚ ਕਿੰਨੀਆਂ ਲੜਾਈਆਂ ਲੜੀਆਂ ਗਈਆਂ ਸੀ? ਪੰਜ ਲੜਾਈਆਂ ਲੜੀਆਂ ਗਈਆਂ ਸੀ। ਇਹਨਾਂ ਨੂੰ ਤੁਸੀਂ ਸੀਕੁਐਂਸ ਵਾਰ ਜਿਹੜੇ ਯਾਦ ਰੱਖਣਾ ਗਾ, ਕਿੰਨੀਆਂ ਕਿਹੜੀਆਂ ਲੜਾਈਆਂ ਸੀ। ਪਹਿਲੀ ਹੈਗੀ ਸੀ ਮੁੱਦਕੀ ਦੀ ਲੜਾਈ, ਦੂਜੀ ਹੈਗੀ ਤੀ ਫਿਰੋਜ਼ ਸ਼ਾਹ ਦੀ ਲੜਾਈ, ਤੀਸਰੀ ਲੜਾਈ ਹੈਗੀ ਸੀ ਬੱਦੋਵਾਲ ਦੀ ਲੜਾਈ, ਚੌਥੀ ਸੀ ਅਲੀਵਾਲ ਦੀ ਲੜਾਈ ਤੇ ਪੰਜਵੀਂ ਹੈਗੀ ਸੀ ਸਭਰਾਉਂ ਦੀ ਲੜਾਈ। ਤੁਹਾਨੂੰ ਕੁਐਸਚਨ ਇਹੀ ਬਣੂ ਵੀ ਪਹਿਲੀ ਲੜਾਈ ਕਿਹੜੀ ਸੀ? ਪਹਿਲੀ ਐਂਗਲੋ ਸਿੱਖ ਵਾਰ ਦੀ ਮੁੱਦਕੀ ਦੀ, ਤੇ ਲਾਸਟ ਕਿਹੜੀ ਤੀ? ਸਭਰਾਉਂ ਦੀ ਲੜਾਈ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰੀ ਜਾਣਾ। ਨੈਕਸਟ ਆਪਾਂ ਕਰਦੇ ਹਾਂ ਹੁਣ ਬੱਬਰ ਅਕਾਲੀ ਲਹਿਰ ਬਾਰੇ। ਬੱਬਰ ਅਕਾਲੀ ਲਹਿਰ ਆ ਜਿਹੜੀ, ਇਹਦੇ ਮੋਢੀ ਕੌਣ ਸੀ? ਮਾਸਟਰ ਮੋਤਾ ਸਿੰਘ ਤੇ ਕਿਸ਼ਨ ਸਿੰਘ ਗੜਗੱਜ। ਬੱਬਰ ਅਕਾਲੀ ਲਹਿਰ ਦੇ ਜਿਹੜੇ ਪ੍ਰਧਾਨ ਕੌਣ ਚੁਣੇ ਗਏ ਸੀ? ਕਿਸ਼ਨ ਸਿੰਘ ਗੜਗੱਜ ਨੂੰ ਚੁਣਿਆ ਗਿਆ ਸੀ। ਤੇ ਬੱਬਰ ਅਕਾਲੀ ਲਹਿਰ ਆ ਜਿਹੜੀ ਕਦੋਂ ਸਟਾਰਟ ਹੋਈ ਸੀ ਤੇ ਕਦੋਂ ਖਤਮ ਹੋਈ ਸੀ, ਇਹ ਵੀ ਇੰਪੋਰਟੈਂਟ ਆ। ਉੱਨੀ ਸੌ ਇੱਕੀ ਦੇ ਵਿੱਚ ਤਾਂ ਇਹ ਸਟਾਰਟ ਹੋਈ ਸੀ ਤੇ ਉੱਨੀ ਸੌ ਪੱਚੀ ਦੇ ਵਿੱਚ ਇਹ ਖਤਮ ਹੋ ਗਈ ਸੀ। ਸਾਰਾ ਕੁਝ ਫਰੈਂਡਸ ਆਪਣੀ ਕਾਪੀ ਤੇ ਨੋਟ ਕਰਨਾ, ਬਹੁਤ ਹੀ ਇੰਪੋਰਟੈਂਟ ਕਲਾਸ ਹੈ। ਆਪਣੀ ਵੀਡੀਓ ਅੱਜ ਦੀ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਦੱਸਣਾ ਤੇ ਆਪਣਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਬੈਲ ਦੀ ਘੰਟੀ ਨੂੰ ਔਨ ਕਰਨ ਤਾਂ ਜੋ ਆਪਣੀ ਵੀਡੀਓ ਤੁਹਾਨੂੰ ਸਮੇਂ-ਸਮੇਂ ਤੇ ਅਪਡੇਟ ਮਿਲਦੀ ਰਹੇ। ਧੰਨਵਾਦ।